ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਵਿਖੇ ਹੜ੍ਹਾਂ ਤੋਂ ਬਾਅਦ ਗੰਦਗੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਦੇ ਲਈ ਪ੍ਰਸ਼ਾਸਨ ਅਤੇ ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈ, ਜਿਸ ਦੇ ਚਲਦਿਆਂ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਵਿੱਚ ਮੈਡੀਕਲ ਚੈੱਕਅਪ ਕੈਂਪ ਲਗਾਏ ਜਾ ਰਹੇ ਹਨ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਜਿਸ ਦੇ ਚਲਦਿਆਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ kataruchak ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਵਿੱਚ ਦੂਜੇ ਦਿਨ ਵੀ ਪਹੁੰਚੇ ਅਤੇ ਉੱਥੇ ਲੱਗੇ ਮੈਡੀਕਲ ਚੈੱਕਅਪ ਕੈਂਪਾਂ ਦਾ ਦੌਰਾ ਕੀਤਾ। ਇਸ ਮੌਕੇ ਮਿਲੀ ਜਾਣਕਾਰੀ ਮੁਤਾਬਿਕ ਕੈਬਨਿਟ ਮੰਤਰੀ ਪੰਜਾਬ ਲਾਲਚੰਦ kataruchak ਨੇ ਪੱਤਰਕਾਰਾਂ ਨਾਲ ਰੂਬਰੂ ਹੁੰਦੇ ਹੋਏ ਕਿਹਾ ਹੈ ਕਿ ਹੜ੍ਹਾਂ ਤੋਂ ਬਾਅਦ ਪਿੰਡਾਂ ਵਿੱਚ ਬਿਮਾਰੀਆਂ ਤੋਂ ਬਚਾਅ ਲਈ ਜਿੱਥੇ ਸੂਬਾ ਸਰਕਾਰ ਵੱਲੋਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਸਪਰੇਅ ਤੇ ਫੋਗਿੰਗ ਕਰਵਾਈ ਜਾ ਰਹੀ ਹੈ, ਉਸ ਦੇ ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ।
ਬਿਲਕੁਲ, ਅੱਜ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਜਿਹੜਾ ਪਿਛਲੇ ਦਿਨਾਂ ਦੇ ਦੌਰਾਨ ਵੱਡੇ ਲੈਵਲ ਤੇ ਹੜ੍ਹਾਂ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਪਿੰਡਾਂ ਦਾ, ਫਸਲਾਂ ਦਾ, ਪਸ਼ੂਆਂ ਦਾ, ਮਨੁੱਖੀ ਜਾਨਾਂ ਦਾ, ਸੜਕਾਂ ਦਾ, ਸਰਕਾਰੀ ਇਮਾਰਤਾਂ ਦਾ, ਪ੍ਰਾਈਵੇਟ ਲੋਕਾਂ ਦੇ ਘਰਾਂ ਦਾ, ਉਹ ਸਾਰਾ ਸਮਾਂ ਬੜਾ ਔਖਾ ਹੰਢਾਇਆ। ਸੋ ਇਸ ਤੋਂ ਬਾਅਦ ਜਿੱਥੇ ਬਾਕੀ ਭਰਪਾਈ ਦੇ ਲਈ ਸਰਕਾਰ ਵੱਲੋਂ ਜਿਹੜੇ ਆ ਉਹ ਸਾਰੇ ਮਤਲਬ ਯਤਨ ਕੀਤੇ ਜਾ ਰਹੇ ਆ, ਚਾਹੇ ਸਪੈਸ਼ਲ ਗਰਦੌਰੀਆਂ ਦਾ ਦੌਰ ਚੱਲ ਰਿਹਾ, ਚਾਹੇ ਘਰਾਂ ਦੀ ਡਿਮਾਰਕੇਸ਼ਨ ਹੋ ਰਹੀ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਹੋ ਰਿਹਾ, ਤੇ ਨਾਲ ਦੀ ਨਾਲ ਅੱਜ ਹੜ੍ਹਾਂ ਤੋਂ ਬਾਅਦ ਕੋਈ ਬਿਮਾਰੀ ਨਾ ਕਿਸੇ ਤਰ੍ਹਾਂ ਦੀ ਫੈਲੇ ਉਹਦੇ ਲਈ ਜਿਹੜਾ ਮੈਗਾ ਮੈਡੀਕਲ ਕੈਂਪ ਜਿਹੜੇ ਆ ਉਹ ਲਾਏ ਜਾ ਰਹੇ ਆ। ਕੱਲ੍ਹ ਵੀ 4 ਪਿੰਡਾਂ 'ਚ ਲਾਇਆ ਤੇ ਅੱਜ ਵੀ 4 ਪਿੰਡਾਂ ਦੇ ਅੰਦਰ ਬਹਾਦਰਪੁਰ, ਮਝੀਰੀ, ਫਰਵਾਲ, ਬਸਾਊ ਬਾੜਵਾ ਵੱਡੇ ਕੈਂਪ ਅੱਜ ਵੀ ਲਾਏ ਜਾ ਰਹੇ। ਤੁਸੀਂ ਦੇਖਿਆ ਵੀ ਲੋਕ ਘਰਾਂ ਚੋਂ ਨਿਕਲ ਕੇ ਆ ਰਹੇ ਆ ਆਪਣੇ ਜਿਹੜੇ ਕੋਈ ਉਹਨਾਂ ਦਾ ਬਿਮਾਰ ਆ, ਕੋਈ ਕਿਸੇ ਨੂੰ ਖਾਂਸੀ ਆ, ਕਿਸੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ। ਸੋ ਟੌਪ ਦੀਆਂ ਸਾਡੀਆਂ ਮੈਡੀਕਲ ਟੀਮਾਂ ਆ ਕੇ ਬੈਠੀਆਂ ਨੇ, ਹਰ ਤਰ੍ਹਾਂ ਦੀ ਦਵਾਈ ਦਿੱਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਉਹ ਬਿਮਾਰੀ ਤੋਂ ਅਫੈਕਟਡ ਨਾ ਹੋਵੇ। ਤੇ ਨਾਲ ਦੀ ਨਾਲ ਪਿੰਡਾਂ ਦੇ ਅੰਦਰ ਫੋਗਿੰਗ ਮਸ਼ੀਨਾਂ ਦੇ ਰਾਹੀਂ, ਸਪਰੇਅ ਦੇ ਰਾਹੀਂ ਜਿਹੜਾ ਆ ਉਹ ਮੱਛਰ ਮਾਰਨ ਦਾ ਜਿਹੜਾ ਆ ਉਹ ਕੰਮ ਕੀਤਾ ਜਾ ਰਿਹਾ ਵੀ ਕੋਈ ਡੇਂਗੂ ਨਾ ਫੈਲੇ ਜਾਂ ਕੋਈ ਡਾਇਰੀਆ ਨਾ ਫੈਲੇ। ਸੋ ਅੱਜ ਮੇਗਾ ਜਿਹੜੇ ਮੈਂ ਸਮਝਦਾ ਵੀ ਉਹ ਮੈਡੀਕਲ ਕੈਂਪ ਲੱਗੇ ਆ। ਸੋ ਵੱਡੀ ਮਾਤਰਾ 'ਚ ਲੋਕ ਇਹਨਾਂ ਕੈਂਪਾਂ ਦੇ ਅੰਦਰ ਆਪਣੇ ਇਲਾਜ ਦੇ ਲਈ ਆ ਰਹੇ।